ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਵੱਲੋਂ ਪ੍ਰਸ਼ਤ ਆਤਮਾਵਾਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਤੂਰੀ ਦੇ ਡੀਐਸਪੀ ਤਲਵਿੰਦਰ ਸਿੰਘ ਦੀ ਅਗਵਾਈ ਹੇਠ ਥਾਣਾ ਸ਼ੇਰਪੁਰਾ ਅਧੀਨ ਪੈਂਦੇ ਵਜੀਦਪੁਰ ਵਿਦੇਸ਼ਾ ਵਿਖੇ ਵਾਪਰੇ ਇਸ ਕਤਲ ਸਬੰਧੀ ਦੋ ਵਿਅਕਤੀਆਂ ਨੂੰ ਟਰੇਸ ਕਰਕੇ ਗ੍ਰਿਫਤਾਰ ਕੀਤਾ ਗਿਆ। ਸਾਹਿਬ ਸਿੰਘ ਪ੍ਰਾਇਮਰੀ ਸਕੂਲ ਟੀਚਰ ਸੀ ਇਹ ਆਪਣੇ ਸਕੂਲ ਨੂੰ ਸਵੇਰੇ ਜੋਬ ਤੇ ਜਾਂਦੇ ਸੀ। ਕਰੀਬ 8 ਵਜੇ ਦੇ ਕਰੀਬ ਸਵੇਰੇ ਇਹਨਾਂ ਦਾ ਕੁਝ ਨਾਮ ਨੂੰ ਵਿਅਕਤੀਆਂ ਨੇ ਕਤਲ ਕਰ ਦੇ ਦਿੱਤਾ ਸੀ। ਜਿਸ ਸੰਬੰਧੀ ਅਸੀਂ ਮਾਹੌਕੀਮਾ ਬਣਾ ਕੇ ਟੈਕਨੀਕਲ ਤੇ ਫੋਰੈਂਸਿਕ ਲੈਬੈਲਸ ਦੀ ਮਦਦ ਨਾਲ ਇਹ ਵਾਰਦਾਤ ਆਪਰੇਸ਼ ਕੀਤਾ ਤੇ ਜਿਹਦੇ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋਸ਼ੀ ਜਗਤਾਰ ਸਿੰਘ ਤਾਰੀ ਤੇ ਦੂਜਾ ਹਰਜੋਤ ਸਿੰਘ ਉਰਫ ਜੋਤ ਉਮਰ 34 ਸਾਲ ਹੈ ਤੇ ਦੂਜੇ ਜੀ ਫੁੰਨਿਕ ਸਾਹਿਬ ਇਹਨਾਂ ਨੇ ਕਤਲ ਕਿਉਂ ਕੀਤਾ ਕੀ ਕਾਰਨ ਸੀ ਇਹਨਾਂ ਦਾ ਪਹਿਲਾਂ ਵੀ ਜਿਹੜਾ ਜਗਤਾਰ ਸਿੰਘ ਕਤਾਰੀ ਹੈ ਇਹਦੀ ਪਹਿਲਾਂ ਉਹਨਾਂ ਨਾਲ ਤਕਰਾਰਬਾਜ਼ੀ ਚੱਲਦੀ ਸੀ ਉਹਦੇ ਪਾਸੇ ਵਲ ਰੀਜਨਸ ਕਰਕੇ ਕੋਈ ਪਹਿਲਾਂ ਦੋ ਵਾਰੇ ਪਹਿਲਾਂ ਵੀ ਇਹਨਾਂ ਦੀ ਮੁਕਫੜ ਹੋਈ ਆ ਆਪਸ ਵਿੱਚ ਝਗੜੀ ਹੋਏ ਨੇ ਮਲੇਰਕੋਟਲੀ ਨਹੀਂ ਕਰੀ ਤੇ ਪਿੰਡ ਦੀ ਉਹਨੂੰ ਲੱਗਦੇ ਜਿਹੜਾ ਰਿਕਤਾਰ ਸੀ ਉਹਦੇ ਮਨ 'ਚ ਇਹ ਖਤਸਾ ਸੀ ਕਿ ਇਹ ਮੇਰਾ ਨੁਕਸਾਨ ਕਰੂਗਾ ਜਾਂ ਮੈਨੂੰ ਮਾਰੂਗਾ ਜਿਸ ਨੂੰ ਲੱਗਦੇ ਹੋਏ ਉਹਨੇ ਇਹਦਾ ਕਤਲ ਕੀ ਚੀਨਰ ਮਾਰਿਆ ਸੀ ਬਹੁਤ ਚਾਰ ਕੀਤਾ ਸੀ ਉਹ ਕਾਬੂ ਕਰ ਹਥਿਆਰ ਬਰਾਮਦ ਕਰਨੇ ਇਹਦਾ ਇਹ ਮੋਟਰਸਾਈਕਲ ਤੇ ਜਦੋਂ ਉਹ ਆਪਣਾ ਸਪੀਡ ਨੂੰ ਜਾ ਰਿਹਾ ਸੀ ਇਹ ਦੂਜੇ ਪਾਸੇੋਂ ਮੋਟਰਸਾਈਕਲ ਤੇ ਆ ਰਹੀ ਸੀ ਦੋ ਬੰਦੇ ਰਾਜੋ ਚੱਲਦੇ ਮੋਟਰਸਾਈਕਲ ਦੇ ਇਹਨਾਂ ਨੇ ਹੱਥ ਦੇ ਕੇ ਡਰੋਣੇ ਸਲੋ ਕੀਤਾ ਤਾਂ ਇਹਨਾਂ ਕੋਲ ਇੱਕ ਤੇਜ ਤੇਜ ਤਾਰ ਹਥਿਆਰ ਸੀਗਾ ਜਿਹੜਾ ਇੱਕ ਨੋਕੀਲਾ ਤੁਸੀਂ ਉਹ ਸ਼ੇਪ ਕਹਿ ਸਕਦੇ ਹੋ ਜਾਂ ਭਾਲੇਸ਼ ਦੀ ਸ਼ੇਪ ਚ ਸੀਗਾ ਜਿਹੜਾ ਇਹਨੇ ਉਹਦੇ ਚਸਟ ਚ ਵੱਜਿਆ ਤੇ ਉਹਦੀ ਇੰਦਰੀ ਨੌਂ ਹੀ ਲੈ ਗਿਆ ਕੀ ਪੁਲਿਸਰ ਰਿਮਾਂਡ ਹੈ ਕਿ ਕੋਈ ਹੋਰ ਦਾ 3 ਦਿਨ ਦਾ ਪੁਲਿਸਰ ਰਿਮਾਂਡ ਲਿੱਤਾ ਗਿਆ ਸੀ ਤੇ ਬਾਕੀ ਇਹਨਾਂ ਦਾ ਕੁਝ ਕਿਸ ਚੱਲ ਰਹੀ ਹੈ ਬਾਕੀ ਇਹਨਾਂ ਦਾ ਹੋਰ ਵੀ ਰਿਮਾਂਡ ਗਿਆ ਹੈ ਕੀ ਕੋਈ ਮਾਮਲੇ ਦੇ ਨਹੀਂ ਤਿੰਨੀ ਉਮਰ ਦੇ ਨੇ ਦੋਸ਼ੀ ਜੀ ਦੋਸ਼ੀ ਇੱਕ ਦੀ ਉਮਰ 34 ਸਾਲ ਹੈ ਜੀ ਦੂਜੇ ਦੀ ਉਮਰ 19 ਸਾਲ ਹੈ ਕਿੱਥੋਂ ਦੇ ਨੇ ਜੀ ਇਹ ਦੋਸ਼ੀ ਇੱਕ ਕੰਗਣਵਾਲ ਦੇ ਰਹਿਣ ਵਾਲੇ ਨੇ ਅੱਛਾ ਪਹਿਲਾਂ ਵੀ ਕੋਈ ਕੇਸ ਹੈ ਇਹਨਾਂ ਦੇ ਉੱਪਰ ਨਹੀਂ ਜੀ ਪਹਿਲਾਂ ਕੋਈ ਪੀਵੀਐਸ ਨਹੀਂ ਸਰ ਰਣਜੀਤ ਦਾ ਗਾਰਮ ਕੀ ਸੀ ਇਹਨਾਂ ਦਾ ਨਹੀਂ ਜੀ ਪਰਸਨਲ ਹੈ ਐਨਐਮਟੀ ਸੀਗੀ ਜੀ ਪੁਰਾਣਾ ਕੋਈ ਪਰਸਨਲ ਰਿਜਨਸ ਕਰਕੇ ਇਹਨਾਂ ਦੀ ਆਪਸ ਚ ਰੰਜਿਸ਼ ਬਣੀ ਚੱਲ ਰਹੀ ਸੀ ਪਹਿਲਾਂ ਵੀ ਕਿਦੋਂ ਵਾਰ ਟਕਰਾਅਬਾਜ਼ੀ ਹੋਈ ਹੈ ਪਿਛਲੇ ਸਾਲ